ਮੇਰਾ ਨਾਮ ਵਿਨੇ ਕੁਮਾਰ ਮਖਣੀ ਆ ਸਰ ਐਸੀ ਅੰਦਰਸੇ ਬਣਾ ਰਹੇ ਆ ਸਰ ਕਾਲੇ ਵਾਸਤੇ ਨੇ ਕਦੋਂ ਖਾਈਦੇ ਆ ਸਾਰੇ ਚਾਵਲਾ ਦੇ ਹੁੰਦੇ ਆ ਸਾਵਣ ਮਹੀਨੇ ਬੰਦੇ ਆ ਤੇ ਸਾਵਣ ਮਹੀਨੇ ਹੀ ਖਾਦੇ ਜਾਂਦੇ ਆ ਸਾਲ ਦੇ ਵਿੱਚ ਕਿੰਨੀ ਬੰਦੇ ਆ ਸਰ ਸਾਲ ਦੇ ਵਿੱਚ 1 ਮਹੀਨੇ ਸਾਵਣ ਦਾ ਮਹੀਨਾ 4 ਹਫਤੇ ਬੰਦੇ ਆ ਐਤਵਾਰ ਨੂੰ ਸਿਰ 11 ਮਹੀਨੇ ਨਹੀਂ ਨਹੀਂ ਬੰਨੇ ਸਰ ਸਰ ਬਟਾਲਿਓ ਵੀ ਆਉਂਦੇ ਆ ਬਾਰੋਂ ਵੀ ਆਉਂਦੇ ਆ ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗਰਦਾਸਪੁਰ ਦੇ ਉੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ ਸਾਰੇ ਚਾਵਲਾਂ ਦੀ ਬੰਦੀ ਆ 10-15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਚੋਂ ਲਿਆਣੇ ਪੈਂਦੇ ਆ ਫਿਰ ਉਹਨਾਂ ਨੂੰ ਧੋਣਾ ਪੈਂਦਾ ਆ ਫਿਰ ਧੁੱਪੇ ਸੁਕਾਉਣਾ ਪੈਂਦਾ ਆ ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਹੀਂ 5-6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਣੀ ਆ ਸਰ ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਦੇ ਲੱਗੇਦੇ ਆ ਉਹੀ ਬਣਾ ਸਕਦੇ ਆ ਬਾਕੀ ਅੱਜ ਕੱਲ ਦੇ ਮੁੰਡੇ ਨਹੀਂ ਜਿਨ੍ਹਾਂ ਨੂੰ ਜਾਂਚ ਨਹੀਂ ਆਗੀ ਕਿੰਨੀ ਪੁਰਾਣੀ ਹੈਗੀ ਮਤਲਬ ਸਰ ਕਮ ਸੇ ਕਮ ਸਮੇ ਲੋ 100 150 ਸਾਲ ਪੁਰਾਣੀ ਹੋਏਗੀ ਸਾਨੂੰ 100 ਸਾਲ ਤੋਂ ਉੱਤੇ ਹੋ ਗਿਆ ਕਿੰਨੀ ਕਿਹੜੀ ਤਿਆਰ ਕਰਦੇ ਆ ਸਰ ਮੇਰੀ ਤਾਂ ਤੀਜੀ ਪੀੜ੍ਹੀ ਆ ਮੈਂ ਤੀਸਰੀ ਪੀੜ੍ਹੀ ਦਾ ਸੌ ਪਰਸੈਂਟ ਆਉਂਦੇ ਆ ਸਰ ਸ਼ੌਂਕਣਾ ਖਾਉਂਦੇ ਆ ਤੀਆਂ ਦਾ ਪਿਆਰ ਹੈ ਜਿਹਦੇ ਤੇ ਲੋਕ ਤੀਆਂ ਦੇ ਤਿਹਾੜੇ ਚ ਦਿੱਤੇ ਜਾਂਦੇ ਆ ਸਪੈਸ਼ਲ ਇਹਦੇ ਹੀ ਇਹੀ ਦਿੱਤੇ ਜਾਣੇ ਦੇਖਿਆ ਜਾਏ ਕਿ ਜੇ ਇੱਥੇ ਹੈ ਤਾਂ ਜੇ ਹਿਮਾਚਲ ਦੇਖੀ ਤਾਂ ਜੱਟ ਉਸੇ ਤੋਂ ਬਹੁਤ ਵੱਡੇ ਜਿਲ੍ਹਾ ਗਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਦਲੋਜੀ ਤੱਕ ਅਸੀਂ ਸੁਣਿਆ ਹੀ ਆ ਕਿ ਦਲੋਜੀ ਤੱਕ ਜਿਲ੍ਹਾ ਕਾਂਗੜਾ ਸੀ ਜਿਹੜਾ ਉਹ ਜਿਲ੍ਹਾ ਗਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ ਤੇ ਗਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਨੇ ਮਿਲਨੇ ਇੰਡੀਆ ਤੋਂ ਬਾਹਰ ਜਾਂਦੇ ਜਿਵੇਂ ਅਮਰੀਕਾ ਲਾ ਲੋ ਕੈਨੇਡਾ ਲਾ ਲਓ ਆਸਟ੍ਰੇਲੀਆ ਲਾ ਲਓ ਦੁਬਈ ਲਾ ਲਓ ਕਵੈਤ ਲਾ ਲਓ ਸਾਊਦੀ ਅਰਬ ਲਾ ਲਓ ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ ਉੱਥੇ ਜਾ ਕੇ ਕਾਮਕਾਰਾਂ ਵਾਸੀ ਉਹਨਾਂ ਦੀ ਸੈਟਿੰਗ ਹੋਈਦੀ ਹੈ ਉੱਥੇ ਕਿਸੇ ਸਾਵਨ ਦਾ ਮਹੀਨਾ ਤਾਂ ਜਦੋਂ ਮੁਕੀਤ ਤੋਂ ਪਹਿਲਾਂ ਨਹੀਂ ਹੋਈਦੀ ਨਹੀਂ ਬੁਕਿੰਗ ਨਹੀਂ ਹੁੰਦੀ ਸਰ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਨੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਉਹਨਾਂ ਨੇ ਸਾਨੂੰ ਆਰਡਰ ਦੇਣਾ ਕਿਲੋ ਪਾ ਦਿਓ 1 ਕਿਲੋ ਪਾ ਦਿਓ ਪਾ ਪਾ ਦਿਓ 2 ਕਿਲੋ ਪਾ ਦਿਓ ਇੱਕ ਜਿਹੜੀ ਸਾਵਨ ਦੀ ਮਹੀਨੇ ਦੀ ਇਸ ਵਾਰ ਬਸ ਅੱਜ ਅਖੀਲਾ ਐਤਵਾਰ ਆ ਅੱਜ ਹੀ ਮਿਲਣੀ ਆ उस तो अगले साल जो सावन का महीना चालू होना एक साल बाद अगे पिछे नहीं मिलना नई और ताजी खबरें देखने के लिए पंजाब 24 फोर ओवर को सब्सक्राइब कर लीजिए